ਉਹਦੇ ਦਰ ਤੇ ਬਹਿਣਾ, ਖਲੋਣਾ, ਘਰੋਂ ਤੁਰ ਕੇ ਆਉਣਾ ਵੀ ਬੰਦਗੀ ਹੈ। ਆਖਦੇ ਸਿਰ ਉੱਚਾ, ਸਿਰ ਬਹੁਤ ਉੱਚਾ ਹੈ, ਸਿਰ ਸਾਰੇ ਅੰਗਾਂ ਨਾਲੋਂ ਉੱਚਾ ਹੈ, ਸਿਰ ਮੌਰ ਹੈ। ਸਿਰ ਉੱਚਾ ਨੀਵੇਂ ਚਰਨ, ਸਿਰ ਪੈਰੀਂ ਪਾਉਂਦੇ, ਜਿਹੜੇ ਪੈਰ ਨੇ ਇਹ ਸਭ ਤੋਂ ਨੀਵੇਂ ਨੇ, ਪਰ ਸਿਰ ਗੁਰਮੁਖੋ ਸਭ ਤੋਂ ਉੱਚਾ ਹੈ। ਪਰ ਉੱਚਾ ਸਿਰ ਹੋਣ ਦੇ ਬਾਵਜੂਦ ਵੀ ਜਿਹੜਾ ਸਿਰ ਹੈ ਇਹ ਪੈਰਾਂ ਤੇ ਹੀ ਝੁਕਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਭਾਈ ਗੁਰਦਾਸ ਜੀ ਕਹਿੰਦੇ ਮੈਂ ਕੀ ਦੇ ਸਕਦਾ ਉਹਨਾਂ ਗੁਰਮੁਖਾਂ ਨੂੰ, ਮੈਂ ਕੀ ਦੇ ਸਕਦਾ? ਆਖਦੇ ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਢਾਂਦੇ, ਇਹੋ ਜਿਹੇ ਗੁਰਸਿੱਖਾਂ ਨੂੰ ਕਹਿੰਦੇ ਮੇਰੀ ਖੱਲ ਦੀਆਂ ਜੁੱਤੀਆਂ ਬਣਾ ਕੇ ਵੀ ਪਵਾ ਦਈਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਾਈ ਗੁਰਦਾਸ ਜੀ ਇੰਨੇ ਵਿਦਵਾਨ ਜਿਨ੍ਹਾਂ ਨੇ ਆਪਣੇ ਹੱਥ ਨਾਲ ਪੰਜਵੇਂ ਪਾਤਸ਼ਾਹ ਦੇ ਸਨਮੁਖ ਸਾਹਮਣੇ ਬਹਿ ਕੇ ਗੁਰਮੁਖ ਪਿਆਰੇ ਪਾਵਨ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸਮੁੱਚੀ ਜਿਹੜਾ ਉਤਾਰਾ ਜਿਹੜਾ ਕੀਤਾ, ਜੋ ਸੰਪਾਦਿਤ ਕੀਤੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਰੂਪ ਵਿੱਚ, ਉਹ ਕਹਿ ਰਹੇ ਨੇ, ਕਹਿੰਦੇ ਮੇਰੇ ਚੰਮ ਦੀਆਂ ਜੁੱਤੀਆਂ ਬਣਾ ਕੇ ਉਸ ਗੁਰਸਿੱਖ ਨੂੰ ਪਵਾ ਦਿਓ ਜਿਹੜਾ ਗੁਰਸਿੱਖ ਸਮਝ ਗਿਆ ਕਿ ਪੈਰਾਂ ਨੂੰ ਮੈਂ ਕਿੱਥੇ ਵਰਤਣਾ ਹੈ।
ਸਤਿਕਾਰਯੋਗ ਜਿਨ੍ਹਾਂ ਨੇ ਹੁਣ ਬਾਬਾ ਗੱਜਣ ਸਿੰਘ ਜੀ ਹੋਣਾ ਨੇ ਇਸੇ ਸਰੋਵਰ ਦੀ ਸੇਵਾ ਦਿੱਤੀ ਹੈ, ਸਰਦਾਰ ਦਿਲਬਾਗ ਸਿੰਘ ਜੀ ਪ੍ਰਿੰਸੀਪਲ ਸਾਹਿਬ, ਉਹ ਬੇਅੰਤ ਮਾਇਆ ਅਰਦਾਸ ਕਰਾਉਂਦੇ ਨੇ। ਗਿਆਨੀ ਹਰਪ੍ਰੀਤ ਸਿੰਘ ਜੀ ਪੰਥ ਦੇ ਮਹਾਨ ਵਿਦਵਾਨ, ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਵਾਲੇ, ਗੁਰਮਤਿ ਨਾਲ ਜੋੜਨ ਵਾਲੇ, ਉਹ ਸੌ ਦੌੜਾ ਮਾਇਆ ਅਰਦਾਸ ਕਰਾਉਂਦੇ ਨੇ। ਹੋਰ ਬਹੁਤ ਸਾਰੇ ਸਾਡੇ ਭੈਣਾਂ ਵੱਲੋਂ ਇਤਿਹਾਸ ਦੇ ਸਤਿਕਾਰ ਵਿੱਚ ਮਾਇਆ ਆਈ ਹੈ। ਵਾਹਿਗੁਰੂ ਸਾਰਿਆਂ ਦੀ ਲੇਖੇ ਵਿੱਚ ਲਾਵੇ, ਕਿਰਤ ਕਮਾਈ ਵਿੱਚ ਵਾਧੇ ਬਖਸ਼ਿਸ਼ ਕਰੇ ਔਰ ਚੜ੍ਹਦੀ ਕਲਾ ਗੁਰਸਿੱਖੀ ਜੀਵਨ ਬਖਸ਼ਿਸ਼ ਕਰੇ।
ਪੰਜ ਤਨਾਈ ਚਮਾਰ ਸ਼ੀਮੇ ਜੱਟ ਗਏ ਸਤਕਾਰੇ, ਚਾਰ ਚੰਨ ਸਿੱਖੀ ਨੂੰ ਲਾਗੇ ਭਾਨੀ ਮਾਂ ਦੇ ਤਾਰੇ।
ਆਓ ਹਰਮੰਦਰ ਪ੍ਰਕਾਸ਼ ਕਰਾ ਕੇ ਨਵਾਂ ਹੀ ਰੰਗ ਚੜਾਇਆ, ਬਾਬੇ ਬੁੱਢੇ ਬੈਠ ਤਾਬਿਆ ਪਹਿਲਾ ਹੁਕਮ ਸੁਣਾਇਆ।
ਹਰ ਚਿਹਰੇ ਤੇ ਆ ਗਿਆ ਖੇੜਾ ਕੀਤੇ ਜਿਨ੍ਹਾਂ ਦੇ ਲਾਰੇ, ਚਾਰ ਚੰਨ ਸਿੱਖੀ ਨੂੰ ਲਾਗੇ ਭਾਨੀ ਮਾਂ ਦੇ ਤਾਰੇ।
ਕਹਿ ਨਾਨਕ ਫਿਰ ਨਾਰੈ, ਕਹਿ ਨਾਨਕ ਫਿਰ ਨਾਰੈ, ਜੋ ਬਾਹੂ ਕੀ ਪ੍ਰੀਤ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਝੂਠ ਹੈ, ਜਾਣ ਲਿਓ ਰੇ ਮੀਤ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਜਾਣ ਲਿਓ ਰੇ ਮੀਤ, ਜਾਣ ਲਿਓ ਰੇ ਮੀਤ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ।